ਇੱਲਾ ਤਾਂ ਥੋੜੇ ਚੈਨਲ ਰਾਹੀਂ ਥੋੜੇ ਮਾਧਿਅਮ ਰਾਹੀਂ ਜੋ ਵੀ ਸੁਣ ਰਹੇ ਐ ਦੇਖ ਰਹੇ ਐ ਸਭ ਨੂੰ ਪਿਆਰ ਭਰ ਸਤਿ ਸ਼੍ਰੀ ਅਕਲ ਜੈ ਸ਼੍ਰੀ ਰਾਮ ਔਰ ਸਾਵਣ ਦੀਆਂ ਬਹੁਤ ਬਹੁਤ ਵਧਾਈਆਂ ਸੌਨ ਦਾ ਮਹੀਨਾ ਜਦੋਂ ਆਂਦਾ ਤਾਂ ਜਿਹੜੀਆਂ ਸਾਡੀਆਂ ਮੁਟਿਆਰਾਂ ਉਹਨਾਂ ਦੀਆਂ ਅੱਡੀਆਂ ਥੱਲੇ ਨਹੀਂ ਰਹਿੰਦੀਆਂ ਤੇ ਇਕੱਠੀਆਂ ਹੁੰਦੀਆਂ ਆਪਣੀਆਂ ਸਹੇਲੀਆਂ ਨਾਲ ਆਪਣੀਆਂ ਸਾਥਣਾ ਨਾਲ ਆਪਣੀਆਂ ਭਾਬੀਆਂ ਨਾਲ ਔਰ ਇਕੱਠੇ ਓਕੇ ਇੱਕੋ ਹੀ ਜਿਹੜਾ ਹੈ ਇੱਕ ਹੁਲਾਰਾ ਹੁਲਾਰਾ ਪੀਂਗ ਦਾ ਹੁਲਾਰਾ ਧੀਆ ਦਾ ਹੁਲਾਰਾ ਜਿਹਦੇ ਵਿੱਚ ਉਹ ਸ਼ਗਨ ਮਨਾਉਂਦੀਆਂ ਔਰ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਬੋਲੀਆਂ ਦੇ ਮਾਧਿਅਮ ਰਾਹੀਂ ਆਪਣੇ ਜਿਹੜੇ ਦੁੱਖ ਸੁੱਖ ਆ ਸਾਂਝੇ ਕਰਕੇ ਔਰ ਆਪਣਾ ਜਿਹੜਾ ਹੈ ਟਾਈਮ ਬਹੁਤ ਅੱਛਾ ਟਪੋਣੀ ਹੈ ਸੌਣ ਦੇ ਵਿੱਚ ਤਾਂ ਉਸੇ ਦਾ ਸੌਣ ਦਾ ਇੱਕ ਵਾਰ ਫੇਰ ਸੱਦਾ ਦਿੰਦੇ ਹੋਏ ਡਾਇਮੰਡ ਵੈਲਫੇਅਰ ਸੈਟੀ ਤੇ ਅਗਰਵਾਲ ਸਮਾਜ ਸਭਾ ਵੱਲੋਂ ਮੈਂ ਸਮਾਜ ਸੇਵਿਕਾ ਬੀਨੂ ਗੋਇਲ ਅੱਜ ਤੁਹਾਨੂੰ ਇਹ ਰਿਸ਼ਤਿ ਕ੍ਰਿਤੀ ਦੇ ਰਹੀ ਹਾਂ ਕਿ ਇਸ ਵਾਰ ਫੇਰ ਆਪਾਂ ਤਿੰयां ਬਠਿੰਡੇ ਦੀਆਂ ਮਾਨ ਬਠਿੰਡੇ ਦਾ ਪ੍ਰੋਗਰਾਮ ਕਰੰ ਜਾ ਰਹੇ ਆਂ ਔਰ ਹਰ ਵਾਰ ਹੀ ਜਿਹੜਾ ਹੈ ਬਠਿੰਡੇ ਦੀਆਂ ਔਰਤਾਂ ਮਹਿਲਾਵਾਂ ਬੇਟੀਆਂ ਦਾ ਇਹਨੂੰ ਘਾਰਿਕ ਥਾ ਜਿਹੜਾ ਹੈ ਇਹਦੇ ਵਿੱਚ ਇਹਦੇ ਨਹੀਂ ਖੰਦਾ ਔਰ ਹੁਣ ਵੀ ਡਿਕਰੀਆਂ ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਿਹਾ ਸੀ ਕਿ ਮੈਡਮ ਕਿੰਨੀ ਤਰੀਕ ਨੂੰ ਤੀਆਂ ਔਰ ਕਿੱਥੇ ਹੋਣਗੀਆਂ ਤਾਂ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ ਕਿ ਇਸ ਵਾਰ ਤੀਆਂ ਬਠਿੰਡੇ ਦੀਆਂ ਮਾਨ ਬਠਿੰਡੇ ਦਾ ਪ੍ਰੋਗਰਾਮ ਜੋ ਹੈ ਐਸ ਐਸ ਡੀ ਗਰਲ ਕਾਲਜ ਜੋ ਕਿ ਬਠਿੰਡੇ ਦੀ ਆਨ ਹੈ ਸ਼ਾਨ ਹੈ ਔਰ ਜਿਹੜੀਆਂ ਬੇਟੀਆਂ ਦਾ ਉੱਥੇ ਪਿਆਰ ਹੈ ਈਵਨ ਮੈਂ ਵੀ ਐਸ ਐਸ ਡੀ ਗਰਲ ਕਾਲਜ ਵਿੱਚ ਹੀ ਪੜ੍ਹੀ ਹਾਂ ਔਰ ਮੇਰੇ ਨਾਲ ਬੈਠੀ ਹੈ ਪ੍ਰਿੰਸੀਪਲ ਨੀਰੂ ਮੈਮ ਐਸ ਐਸ ਡੀ ਗਰਲ ਕਾਲਜ ਤੋਂ ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਸ ਵਾਰ ਮੈਨੇਜਮੈਂਟ ਔਰ ਪ੍ਰਿੰਸੀਪਲ ਦੋਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਐਸ ਐਸ ਡੀ ਗਰਲ ਕਾਲਜ ਦੇ ਗਰਾਊਂਡ ਦੇ ਵਿੱਚ ਤੀਆਂ ਦਾ ਮੇਲਾ ਲਗਾਉਣ ਜਾ ਰਹੇ ਹਾਂ ਔਰ ਏਸੀ ਖਾਸ ਗੱਲ ਇਹ ਹੋਏਗੀ ਕਿ ਇਹਦੇ ਵਿੱਚ ਜਿਵੇਂ ਹਰ ਵਾਰੀ ਹੁੰਦਾ ਹੈ ਕਿ ਐਂਟਰੀ ਜਿਹੜੀ ਉਹ ਪਾਸ ਨਾਲ ਹੋਊਗੀ ਉਹ ਸਿਰਫ ਇੱਕ ਹੁੰਦਾ ਹੈ ਕਿ ਜਿਹੜੀ ਕਪੈਸਿਟੀ ਹੈ ਜਿੰਨੀ ਤੁਹਾਡੀ ਜਗ੍ਹਾ ਦੀ ਹੈ ਤੁਸੀਂ ਉਹਦੇ ਅਕੋਰਡਿੰਗ ਜਿਹੜੀ ਇਹ ਗੈਦਰਿੰਗ ਕਰ ਸਕੋ ਇਸ ਲਈ ਇਹ ਸਿਸਟਮ ਉਹਦੇ ਲਈ ਹੁੰਦਾ ਹੈ ਤਾਂ ਲੇਕਿਨ ਉਸ ਪਾਸ ਦੀ ਉਸ ਐਂਟਰੀ ਪਾਸ ਦੀ ਮੈਂ ਚੈਨਲ ਰਾਹੀਂ ਫੇਰ ਦੱਸ ਰਹੀਆਂ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ ਲੇਕਿਨ ਐਂਟਰੀ ਉਸ ਪਾਸ ਰਿੰਗ ਹੋਏਗੀ ਔਰ ਜਿਹੜੇ ਇਹ ਪਾਸ ਹੈ ਜਾਂ ਇਸ ਪ੍ਰੋਗਰਾਮ ਵਿੱਚ ਭਾਗ ਲੈਣਾ ਹੈ ਕਿਉਂਕਿ ਇਹਦੇ ਵਿੱਚ ਗਿੱਧਾ ਟੱਪੇ ਸਿੱਠਣੀਆਂ ਔਰ ਮਹਿੰਦੀ ਔਰ ਮਿਸ ਪੀਜ ਮਿਸੇਸ ਪੀਜ ਕਈ ਤਰ੍ਹਾਂ ਦੇ ਮੁਕਾਬਲੇ ਕਰਾਏ ਜਾਣਗੇ ਤਾਂ ਉਹਦੇ ਵਿੱਚ ਚਾਹੇ ਭਾਗ ਲੈਣਾ ਹੈ ਚਾਹੇ ਤੁਸੀਂ ਐਂਟਰੀ ਪਾਸ ਲੈਣੀ ਹੈ ਤਾਂ ਮੇਰੇ ਨਾਲ ਬੈਠੇ ਹੈ ਪ੍ਰਿੰਸੀਪਲ ਸ਼ਾਰਦਾ ਮੈਮ ਔਰ ਜੋ ਕਿ ਇੰਟਰਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਹਨ ਅਕੈਡਮੀ ਹੋਟਲ ਆਉਂਦੇ ਨੇ ਤਾਂ ਇੰਡੀਅਨ ਨੈਸ਼ਨਲ ਸਕੂਲ ਕਿਲਾ ਰੋਡ ਐਸਐਸਟੀ ਗਰਲ ਕਾਲਜ ਮਰੀਕ ਸਿੰਘ ਰੋਡ ਔਰ ਜਿੱਥੇ ਅਸੀਂ ਬੈਠੇ ਕਾਨਫਰੈਂਸ ਕਰ ਰਹੇ ਹਾਂ ਭਾਗੂ ਰੋਡ 19 ਨੰਬਰ ਗਲੀ ਕੋਠੀ ਨੰਬਰ 657 ਔਰ ਡਿਫਰੈਂਟ ਕਨਵੈਂਟ ਸਕੂਲ ਪ੍ਰਤਾਪਨਗਰ ਗਲੀ ਨੰਬਰ 16 ਇਹ ਜਿਹੜੀਆਂ ਜਗ੍ਹਾ ਹੈ ਇੱਥੋਂ ਤੁਸੀਂ ਪਾਸ ਵੀ ਲੈ ਸਕਦੇ ਹੋ ਫਾਰਮ ਵੀ ਲੈ ਸਕਦੇ ਹੋ ਔਰ ਨੋ ਤੋਂ 2 ਵਜੇ ਦਾ ਟਾਈਮ ਹੈ ਔਰ ਜਿਹੜੀ ਇਹਦੇ ਵਿੱਚ ਐਂਟਰੀ ਹੈ ਉਹ ਸਿਰਫ ਮਹਿਲਾਵਾਂ ਦੀ ਐਂਟਰੀ ਹੈ ਜਿਹੜੀਆਂ ਇਸ ਵਿੱਚ ਪਾਰਟਿਸਪੇਟ ਕਰਨਗੀਆਂ ਇਦੇ ਵਿੱਚ ਕੋਈ ਮਤਲਬ ਮੇਰੇ ਬੇਟੇ ਮੇਰੇ ਪ੍ਰਾਈਸ ਪਾਰਟਿਸਿਪੇਟ ਨਹੀਂ ਕਰ ਸਕਦੇ ਕਿਉਂਕਿ ਇਹ ਤੀਆਂ ਦਾ ਪ੍ਰੋਗਰਾਮ ਹੈ ਸਿਰਫ ਮਹਿਲਾਵਾਂ ਹੀ ਜਿਹੜੀਆਂ ਆਪਣੇ ਪਰਫਾਰਮੈਂਸ ਦੇ ਸਕਦੀਆਂ ਆ। ਅ ਪ੍ਰਸਲੇ ਵੀਰਾਂ ਦਾ ਫੋਰ ਮਹਿਮਾਨਾਂ ਦਾ ਕੁਲਾ ਸੱਦਾ ਹੈ ਲੇਕਿਨ ਜੋ ਸਟੇਜ ਪਰਫਾਰਮੈਂਸ ਹੈ ਉਹ ਜਿਹੜੀ ਹੈ ਆ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਚੀਜ਼ ਹੋ ਰਿਹਾ ਕਿ ਜਿਹੜੇ ਵੀ ਐਂਟਰੀ ਪਾਸ ਹੋਣਗੇ ਉਨ੍ਹਾਂ ਦੇ ਵਿੱਚ ਇਸ ਵਾਰ ਵੱਖਰੀ ਗੱਲ ਹੈ ਕਿ ਲੱਕੀ ਡਰਾਵੀ ਕੱਢੇ ਜਾਣਗੇ ਤਾਂ ਕਿ ਮਹਿਲਾਵਾਂ ਦਾ ਆਊਟਸਾਈਡ ਜਿਹੜਾ ਪ੍ਰੋਗਰਾਮ ਦੇ ਵਿੱਚ ਨਾਲੋਂ ਨਾਲ ਬਣਿਆ ਰਹੇ ਇਸ ਤੋਂ ਇਲਾਵਾ ਜਿਹੜਾ ਹੈ ਪ੍ਰੋਗਰਾਮ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਤੀਆਂ ਬਠਿੰਡੇ ਦੀਆਂ ਤੀਆਂ ਤਾਂ ਲਗਾਉਣੀ ਆ ਪਰ ਮਾਨ ਬਠਿੰਡੇ ਦਾ ਪ੍ਰੋਗਰਾਮ ਵੀ ਨਾਲ ਕਿਉਂ ਰੱਖਿਆ ਗਿਆ ਕਿਉਂਕਿ ਜੋ ਮਹਿਲਾਵਾਂ ਕਿਸੇ ਕਾਸ ਮਕਸਦ ਲਈ ਖੜੀਆਂ ਹੋਈਆਂ ਸੀ ਸਮਾਜ ਵਿੱਚ ਰੀਆਂ ਸੀ ਤੇ ਉਹ ਮਕਸਦ ਪਾਇਆ ਬਠਿੰਡੇ ਦਾ ਨਾਮ ਰੋਸ਼ਨ ਕੀਤਾ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਜਾਂ ਫਿਰ ਆਪਣੇ ਪਰਿਵਾਰ ਲਈ ਇੱਕ ਚਾਨਣ ਮਨਾਰਾ ਬਣ ਕੇ ਸਾਹਮਣੇ ਆਈਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ ਔਰ ਸਮਾਜ ਵਿੱਚ ਵੀ ਵਿਚਰੀਆਂ ਔਰ ਸਮਾਜਿਕ ਤੌਰ ਤੇ ਵੀ ਬਹੁਤ ਜਿਹੜੀਆਂ ਸਸ਼ਕਤ ਹੋਈਆਂ ਤਾਂ ਉਹ ਮਹਿਲਾਵਾਂ ਨੂੰ ਮਾਨ ਬਠਿੰਡੇ ਦਾ 21 ਮਹਿਲਾਵਾਂ ਨੂੰ ਮਾਨ ਬਠਿੰਡੇ ਦਾ ਵਾਰਡ ਲਈ ਸਨਮਾਨਿਆ ਜਾਏਗਾ ਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਮੈਂ ਆਪਣਾ ਪਰਸਨਲ ਨੰਬਰ ਦੇ ਰਹੀ ਹਾਂ ਕੋਈ ਹੋਰ ਵੀ ਜਾਣਕਾਰੀ ਲੈਣੀ ਹੋਵੇ 92777707 ਇੱਕ ਵਾਰ ਫਿਰ ਜੀ ਅਗਰ ਕੁਝ ਜਾਣਕਾਰੀ ਰਹਿ ਗਈ ਹੋਵੇ ਹਾਂ ਇੱਕ ਤੁਹਾਡਾ ਹੋਰ ਕੁਐਸਚਨ ਹੁੰਦਾ ਸ਼ਾਇਦ ਤੁਸੀਂ ਕਰ ਵੀ ਕਰਨ ਲੱਗੇ ਹੋ ਕਿ ਕੌਣ ਕੌਣ ਆਏਗਾ ਜਾਂ ਗੈਸਟ ਕੌਣ ਹੈ ਕਿ ਇੱਥੇ ਇਨਵਾਈਟਡ ਹੋਣਗੇ ਤਾਂ ਇੱਥੇ ਜਿਹੜੀਆਂ ਕੁਝ ਮਸ਼ਹੂਰ ਹਸਤੀਆਂ ਜਿਵੇਂ ਹਰਪ੍ਰੀਤ ਵਾਲੀਆ ਜੀ ਸਿੰਗਰ ਨੇ ਜੋਤੀ अरोड़ा ਜੀ ਬਾਲੀਵੁੱਡ ਪਾਲੀਵੁੱਡ ਐਕਟਰ ਨੇ ਗੁਰਜੀਤ ਸਿੰਘ ਜੀ ਔਰ ਜੀ ਕੋਚ ਇਸ ਤਰ੍ਹਾਂ ਦੇ ਹੋਰ ਵੀ ਕਈ ਕਲਾਕਾਰ ਜਿਨ੍ਹਾਂ ਜਿਵੇਂ ਸਾਡਾ ਰਾਬਤਾ ਕਾਇਮ ਹੋ ਰਿਹਾ ਅਸੀਂ ਜਿਹੜੀ ਉੱਥੇ ਜਿਹੜਾ ਹੈ ਤਾਂ ਕਿ ਪ੍ਰੋਗਰਾਮ ਦੀ ਇੱਕ ਗ੍ਰੇਸ ਬਣੀ ਰਹੇ ਤਾਂ ਉਹਦੇ ਲਈ ਉਹਨਾਂ ਨੂੰ ਇਨਵਾਈਟ ਕਰ ਰਹੇ ਹਾਂ 2 ਅਗਸਤ ਨੂੰ ਪ੍ਰੋਗਰਾਮ ਹੈ ਜੀ ਨਾਂ ਟਾਈਮਿੰਗ ਕਿਹੜੀ ਹੈ 2 ਅਗਸਤ ਨੂੰ ਸ਼ਨੀਵਾਰ ਨੂੰ ਐਸਐਸਡੀ ਗਰਲ ਕਾਲਜ ਵਿਖੇ ਸ਼ਾਮ ਨੂੰ 4 ਵਜੇ ਐਸਐਸਡੀ ਗਰਲ ਕਾਲਜ ਦੇ ਵਿਹੜੇ ਚੜ੍ਹਨ ਕਾ ਲੱਗਣੀ ਆ ਸ਼ਨੀਵਾਰ 2 ਅਗਸਤ ਪਰਟੀਸਿਪੇਟ ਕਰਨ ਵਾਸਤੇ ਕਿੰਨੇ ਰੁਪਏ ਤੱਕ ਦੇ ਤੱਕ ਜਾਂਦੇ 28 ਤਰੀਕ ਤੋਂ ਪਹਿਲਾ ਪਹਿਲਾ ਚਾਹੇ ਐਂਟਰੀ ਪਾਸ ਨਹੀਂ ਜੀ ਨਾ ਪਾਰਟਿਸਪੇਸ਼ਨ ਦੀ ਕੋਈ ਫੀਸ ਹੈ ਨਾ ਕੋਈ ਹੋਰ ਫੀਸ ਹੈ ਤੇ ਨਾ ਹੀ ਐਸਐਸਡੀ ਗਰਲ ਕਾਲਜ ਵਾਲਿਆਂ ਨੇ ਸਾਡੇ ਤੋਂ ਕੋਈ ਫੀਸ ਕੋਈ ਲਈ ਹੈ ਜੀ ਇਹ ਕਿਉਂਕਿ ਆ ਜਿਹੜਾ ਇਹ ਕਾਲਜ ਹੈ ਲੜਕੀਆਂ ਦਾ ਕਾਲਜ ਹੈ ਔਰ ਡੈਫੀਨਟਲੀ ਹੈ ਕਿ ਮਹਿਲਾਵਾਂ ਦੇ ਚਾਹੇ ਕੋਈ ਵੀ ਮਹਿਲਾ ਤੇ ਉਹਦੇ ਸਪੋਰਟ ਲਈ ਹਮੇਸ਼ਾ ਤਿਆਰ ਹੈ ਔਰ ਮੈਂ ਵੀ ਤਿਆਰ ਹੈ ਕਿਉਂਕਿ ਮੈਂ ਵੀ ਇੱਥੋਂ ਐਨਐਸਐਸ ਵਲੰਟੀਅਰ ਸੀ ਸਮਾਜ ਸੇਵਾ ਦਾ ਜਿਹੜਾ ਹੈ ਸਹੀ ਜਿਹੜਾ ਕਹਿੰਦੇ ਹੁੰਦੇ ਹੈ ਟੈਕਨੀਕਲ ਪਾਸਸ ਕਿ ਕਿਵੇਂ ਕਰੀਦੀ ਤੇ ਕਿਵੇਂ ਸਿਸਟਮ 'ਚ ਜਾਈਦਾ ਤੇ ਉਹ ਮੈ ਰਾਜ ਗੁਪਤਾ ਮੈਮ ਤੋਂ ਇਸ ਕਾਲਜ 'ਚ ਹੀ ਸਿੱਖਿਆ ਤੇ ਮੈਨੂੰ ਇਹ ਲੱਗਦਾ ਕਿ ਕੋਈ ਵੀ ਮਹਿਲਾ ਇਸ ਤਰ੍ਹਾਂ ਦਾ ਕੋਈ ਕੰਮ ਕਰਦੀ ਹੈ ਤਾਂ ਹਮੇਸ਼ਾ ਇਸੀ ਸਪੋਰਟ ਕਰਦੇ ਰਹਾਂਗੇ ਮੈਡਮ ਨੀਰੂ ਮੈਮ ਸਾਡੇ ਵੀ ਸਾਡੇ ਬਣੇ ਸਰ ਸਾਡੇ ਸਭ ਤੋਂ ਪਹਿਲਾਂ ਤਾਂ ਮੈਡਮ ਵੀਨੂ ਗੋਇਲ ਜੀ ਦਾ ਜੋ ਕਿ ਸੋਸ਼ਲ ਵਰਕਰ ਹਨ ਧੰਨਵਾਦ ਕਰਨਾ ਚਾਹੂੰਗੀ ਕਿ ਇਹਨਾਂ ਦੀ ਬਦੌਲਤ ਅਸੀਂ ਤੁਹਾਡੇ ਨਾਲ ਅੱਜ ਰੂਪਰੂ ਹੋਏ ਇੰਨੀ ਆ ਤੁਹਾਡੀ ਰਿਸਪੈਕਟੇਬਲ ਪਰਸਨੈਲਿਟੀਸ ਪ੍ਰਸਤੂ ਆਈਆਂ ਦੂਜੀ ਚੀਜ਼ ਹੈ ਸਰ ਅਸੀਂ ਐਸਐਸਟੀ ਗਰਲਸ ਕਾਲਜ ਹਰ ਸਾਲ ਤੀਜ ਦਾ ਫੰਕਸ਼ਨ ਕਰਦੇ ਹਾਂ ਪਰ ਉਹ ਸਿਰਫ ਸਾਡਾ ਕਾਲਜ ਦੇ ਲੈਵਲ ਦਾ ਹੀ ਹੁੰਦਾ ਇਸ ਵਾਰੀ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਬਠਿੰਡੇ ਦਾ ਓਵਰਾਲ ਜਿਹੜਾ ਫੰਕਸ਼ਨ ਹੈ ਜਿਸ ਤਰ੍ਹਾਂ ਮੈਡਮ ਗੱਲ ਕਰ ਰਹੇ ਮਾਨ ਬਠਿੰਡੇ ਦਾ ਹੈ ਇਹ ਸਾਡੇ ਕਾਲਜ ਚ ਇਹਨਾਂ ਨੇ ਸਾਡਾ ਪਲੈਟਫਾਰਮ ਦਿੱਤਾ ਹੈ ਸਾਡਾ ਵੈਨਿਊ ਚੁਣਿਆ ਹੈ ਤਾਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀਆਂ ਲੜਕੀਆਂ ਨੂੰ ਪਲੱਸ ਜੋ ਬਾਹਰੋਂ ਆ ਰਹੇ ਹਨ ਉਹਨਾਂ ਨੂੰ ਵੀ ਕਲਚਰ ਦਾ ਪਤਾ ਚੱਲੇ ਇਹ ਪੰਜਾਬੀ ਕਲਚਰ ਨੂੰ ਡਿਪਿਕਟ ਕਰਦਾ ਹੈ ਇਹ ਜੋ ਹੈ ਸ਼ਾਵਨ ਮਹੀਨੇ ਦਾ ਇਹਨੂੰ ਮੌਨਸੂਨ ਫੈਸਟੀਵਲ ਕਹਿੰਦੇ ਆ ਬੇਸਿਕਲੀ ਇਹ ਪੰਜਾਬੀਆਂ ਦਾ ਹੈ ਤਾਂ ਉਹਦੇ ਵਿੱਚ ਸਾਡੇ ਕਾਲਜ ਵਾਲੇ ਜੋ ਵੀ ਮੈਡਮ ਐਕਸਪੈਕਟ ਕਰਦੇ ਸਾਡੇ ਤੋਂ ਕੋਆਪਰੇਸ਼ਨ ਅਸੀਂ ਹਮੇਸ਼ਾ ਇਹਨਾਂ ਦੇ ਲਈ ਤਿਆਰ ਹੈ ਜੋ ਵੀ ਸਾਡੀ ਜਿੱਥੇ ਡਿਊਟੀ ਲਗਾ ਰਹੀ ਅਸੀਂ ਖੜੀਆਂ ਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਇਹਨਾਂ ਦੀ ਉਮੀਦਾਂ ਦੇ ਖਰੇ ਉਤਰਿਏ ਤੇ ਜੋ ਵੀ ਇਹਨਾਂ ਨੂੰ ਜ਼ਰੂਰਤ ਪਵੇਗੀ ਤਾਂ ਅੱਛਾ ਇਹਨਾਂ ਦਾ ਐਕਸਪੀਰੀਅੰਸ ਰਹੇ ਸਾਡੇ ਫਾਲੋਅਰਸ ਨੂੰ ਯੂ ਨਾ ਲੱਗੇ ਸਹੀ ਵੀ ਅਸੀਂ ਐਸਐਸਸੀ ਕਾਲਜ ਕੀਤਾ ਜਿਵੇਂ ਮੈਡਮ ਨੇ ਕਿਹਾ ਵੀ ਮੈਂ ਇਸ ਕਾਲਜ ਦੀ ਹੀ ਰਹੀ ਹੂਈਆਂ ਸਟੂਡੈਂਟ ਸਾਡੀ ਐਲਮਨੀ ਹੈ ਤਾਂ ਇਹਦੇ ਲਈ ਕਾਲਜ ਤੇ ਖੁਸ਼ੀ ਇਸ ਤੋਂ ਵੱਧ ਕੀ ਹੋਏਗੀ ਜੀ ਜਿਵੇਂ ਜਿਸ ਤਰ੍ਹਾਂ ਅੱਜਕੱਲ ਦਾ ਰੈਸਟੋਰੈਂਟ ਜਿਹੜਾ ਬਹੁਤ ਜ਼ਿਆਦਾ ਪ੍ਰਾਣ ਆ ਰਿਹਾ ਹੈ ਯਾਦ ਕਰ ਜਦੋਂ ਭੁੱਜੇ ਜਾਂਦੀ ਹੈ ਕਿ ਅਸੂਬ ਰਹੇਗਾ ਉਹ ਇੱਕ ਆਈ ਦੇ ਕੀ ਹੋਰ ਗੁਰੇ ਦੀ ਜਮਨਤ ਹੋਏ ਲੇ ਸੋੜਾ ਸਰ ਇਹ ਅਸੀਂ ਜਿਹੜਾ ਇਹ ਅਸੀਂ ਤਾਂ ਹੀ ਇਹ ਫੰਕਸ਼ਨ ਔਰਗੇਨਾਈਜ਼ ਕਰਵਾਉਂਦੇ ਆ ਕਿਉਂਕਿ ਬੱਚੇ ਜਦੋਂ ਇਹ ਦੇਖਣਗੇ ਤਾਂ ਉਹ ਆਪਣੇ ਕਲਚਰ ਨਾਲ ਜੁੜਨਗੇ ਉਹਨਾਂ ਨੂੰ ਪਤਾ ਚੱਲੇਗਾ ਵੀ ਹਾਂ ਕਿਉਂਕਿ ਇਹ ਆਪਣੇ ਵੱਲੋਂ ਹੀ ਕਿਤੇ ਨਾ ਕਿਤੇ ਕਮੀ ਹੈ ਕਿਉਂਕਿ ਆਪਾਂ ਲੋਕ ਜਿਹੜੇ ਹੈ ਆਪਾਂ ਵੈਸਟਰਨਾਈਜ਼ ਫੰਕਸ਼ਨ ਦਾ ਸਾਰੇ ਕਰਦੇ ਆ ਪਰ ਇਸ ਤਰ੍ਹਾਂ ਦੇ ਜਿਹੜੇ ਆਪਣੇ ਪੰਜਾਬ ਦੀ ਸਭਿਆਤਾ ਨਾਲ ਰਿਲੇਟਡ ਆ ਉਹ ਆਪਾਂ ਕੱਟ ਕਰਦੇ ਆ ਇਸੀ ਚੀਜ਼ ਨੂੰ ਪ੍ਰਮੋਟ ਕਰਨ ਲਈ ਜਿਵੇਂ ਮੈਡਮ ਅੱਗੇ ਆਇਆ ਸਾਡੇ ਕਾਲਜ ਵੱਲੋਂ ਵੀ ਹਮੇਸ਼ਾ ਇਹ ਉਪਰਾਲਾ ਰਹਿੰਦਾ ਕਿ ਇਸ ਤਰ੍ਹਾਂ ਦੇ ਫੰਕਸ਼ਨ ਕਰਨ ਜਦੋਂ ਬੱਚੇ ਦੇਖਣਗੇ ਪਾਰਟਿਸਪੇਟ ਕਰਨਗੇ ਤਾਂ ਉਹਨਾਂ ਨੂੰ ਇਹਦੀ ਰੈਲੇਵੈਂਸ ਪ